ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁ- ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ, ਇਹ ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਅ, ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ ਆ ਗਏ, ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ, ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਹੀ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਦਲਵੀਰ ਸਿੰਘ ਗੋਲਡੀ ਅਲੱਗ ਤੋਂ ਪ੍ਰੋਗਰਾਮ ਕਰ ਰਹੇ ਨੇ ਸ਼ਾਮ ਨੂੰ, ਉਸ ਦੇ ਬਾਰੇ?
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁ- ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ, ਇਹ ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਅ, ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੋ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ ਆ ਗਏ, ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ, ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਹੀ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
Subscribe to One India channel and never miss an update.